ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਉਹਨਾਂ ਕੋਲ ਆਪਾਂ ਆਏ ਹਾਂ।
ਭੈਣ ਚੋਦ ਰਾਤੀ
ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਮੱਝਾਂ ਹੀ ਤੁਹਾਨੂੰ ਦਿਖਾਉਣੀਆਂ ਵਾ।
ਮੈਂ ਵੀਹ ਹਜ਼ਾਰ ਦਾ ਕਢਾਉਣਾ, ਮੈਨੂੰ ਕੀ ਪੈਸੇ ਦੇ।
ਇਹਨਾਂ 'ਚ ਇੱਕ ਤੋਕੜ ਗੱਭਣ ਆ ਤੇ ਦੋ ਸੱਜਰ ਸੂਈਆਂ ਵਾ। ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਤੋਕੜ ਗੱਭਣ ਆਪਣੀ ਚੈੱਕ ਪਾਸ ਜ਼ਰੂਰ ਕਰਵਾ ਲਓ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਵੀ ਅੱਜ ਭਾਜੀ ਹੁਣੀ ਆਪ ਘਰੇ ਨਹੀਂ ਆ, ਇਹਨਾਂ ਬਾਰੇ ਅਸੀਂ ਤੁਹਾਨੂੰ ਦੱਸਣਾ ਵਾ। ਪਸ਼ੂ ਲੈਣ ਗਏ ਆ ਬਾਹਰ, ਮੱਝਾਂ ਹੀ ਖਰੀਦਣ ਗਏ ਆ। ਜੇ ਉਹਨਾਂ ਚੋਂ ਵੀ ਕਿਸੇ ਨੇ ਪੁੱਛਣਾ ਤੇ ਉਹਨਾਂ ਚੋਂ ਵੀ ਕੋਈ ਪੁੱਛ ਸਕਦਾ ਵਾ। ਤੇ ਸਭ ਤੋਂ ਪਹਿਲਾਂ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਮੱਝ ਆ, ਇਹੀ ਆਪਾਂ ਤੁਹਾਨੂੰ ਦਿਖਾਉਣੀ ਆ। ਸੂਈ ਸਵਾਈ ਆ, ਸੂਈ ਨੂੰ ਹਜੇ ਕਹਿੰਦੇ ਵੀ ਥੋੜੇ ਦਿਨ ਹੋਏ ਆ ਤੇ ਬੱਚਾ ਇਹਦਾ ਕਹਿੰਦੇ ਦੋ ਤਿੰਨ ਦਿਨ ਹੋ ਗਏ ਜਿਹੜਾ ਮਰ ਗਿਆ ਵਾ। ਤੇ ਮੌਕੇ ਤੇ ਜਿਹੜਾ ਹੁਣ ਦਸ ਗਿਆਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ। ਤੇ ਆਹ ਹਵਾਨਾ ਇਹਦਾ ਇੱਕ ਵਾਰੀ ਦੇਖ ਸਕਦੇ ਲਾਗੇ ਤੋਂ। ਤੇ ਬਾਕੀ ਕੱਦ ਕਾਠ ਦੀ ਚੰਗੀ ਆ ਉਤਰਾ,
ਤੋਰਾਂ।
ਕੱਦ ਕਾਠ ਇਹਦਾ ਚੰਗਾ ਹੈ। ਤੇ ਮਿਲਦੀ ਹਿੱਲ ਕਹਿੰਦੇ ਕਿ ਪਹਾੜੇ ਤੇ ਹੀ ਆ ਦੋਵੇਂ ਟਾਈਮ। ਬਾਕੀ ਤੁਸੀਂ ਆਪਣੀ ਚਵਾਈ ਕਰਕੇ ਲੈ ਜਾਣੀ ਹੈ। ਦਸ ਗਿਆਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਮੌਕੇ ਤੇ ਹੈਗਾ। ਸੂਈ ਨੂੰ ਜੇ ਕਹਿੰਦੇ ਥੋੜੇ ਦਿਨ ਹੋਏ ਆ, ਠੰਡ ਕਰਕੇ ਬੱਚਾ ਜਿਹੜਾ ਇਹਦਾ ਮਰ ਗਿਆ। ਹੁਣ ਕਿੰਨੇ ਦਿਨ ਹੋ ਗਏ ਜਿਹੜੀਆਂ ਬਰਸਾਤਾਂ ਬਰਸੂਤਾਂ ਚੱਲਣ ਦੀਆਂ ਵਾ, ਅੱਜ ਵੀ ਮੀਂਹ ਇੱਧਰ ਕਾਫੀ ਪੈ ਗਿਆ। ਤੇ ਮੁੱਲ ਇਹਦਾ ਕਹਿੰਦੇ ਕਿ ਜਿੰਨਾ ਮਰਜ਼ੀ ਕਰ ਲਈਏ, ਭਾਵੇਂ ਕਹਿੰਦੇ ਪਝੱਤਰ ਕਰ ਲਈਏ, ਭਾਵੇਂ ਸੱਤਰ ਕਰ ਲਈਏ। ਸੱਤਰ ਹਜ਼ਾਰ 'ਚ ਜਿਹੜਾ ਕਹਿੰਦੇ ਕਿ ਪੰਜ ਹਜ਼ਾਰ ਹੀ ਛੱਡ ਦਾਂਗੇ, ਪੈਂਹਠ ਹਜ਼ਾਰ ਦੀ ਜਿਹੜੀ ਕਹਿੰਦੇ ਕਿ ਦੇ ਦਿਆਂਗੇ। ਤੇ ਬਾਕੀ ਚਲੋ ਜੇ ਕੋਈ ਫੋਨ ਲਾਊਗਾ ਤੇ ਮਾਨਤਾਨ ਮੌਕੇ ਤੇ ਹੋਰ ਹੋ ਜਾਊਗਾ। ਬਾਕੀ ਇੱਕ ਵਾਰੀ ਫਿਰ ਤੋਂ ਦੇਖ ਸਕਦੇ ਜੀ, ਕੱਦ ਕਾਠ ਪਿੱਠ ਪੁੜਾ ਇਹਦਾ ਚੰਗਾ। ਹੁਣ ਇੱਕ ਆਹ ਤੋਕੜ ਗੱਭਣ ਝੋਟੀ ਤੁਹਾਨੂੰ ਦਿਖਾਉਣੀ ਆ, ਇਹ ਵੀ ਚੰਗੇ ਰਿਕਾਰਡ ਵਾਲੀ ਆ। ਅੱਜ ਲੈ ਆਇਓ ਜੀ। ਸੱਜਰ ਜਿਹੜਾ ਕਹਿੰਦੇ ਵੀ ਚੌਦਾਂ ਕੁ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਇਹ ਕੱਢਦੀ ਆ। ਬਾਕੀ ਤੁਸੀਂ ਆਪਣੀ ਸਮਝਣਾ ਵੇਖਣਾ, ਉਸ ਤਰ੍ਹਾਂ ਕੱਦ ਕਾਠ ਪਿੱਠ ਪੁੜੇ ਦੀ ਚੰਗੀ ਆ, ਮਤਲਬ ਠੀਕ ਜਿਹਾ ਕੱਦ ਹੈ, ਜਿਸ ਤਰ੍ਹਾਂ ਆਮ ਆਪਣੇ ਘਰਾਂ 'ਚ ਮੱਝਾਂ ਜਾਂ ਹੁੰਦਾ ਵਾ। ਸਰੀਰੋਂ ਭਾਰੀ ਆ ਉਸ ਤਰ੍ਹਾਂ। ਅੱਠਵਾਂ ਮਹੀਨਾ ਜਿਹੜਾ ਕਹਿੰਦੇ ਵੀ ਇਹਨੂੰ ਜਾਣ ਦਿਆ ਵਾ, ਸੱਤਾਂ ਦੀ ਗੱਭਣ ਆ। ਤੇ ਦੁੱਧ ਮੌਕੇ ਤੇ ਜਿਹੜਾ ਕਹਿੰਦੇ ਵੀ ਚਾਰ ਲੀਟਰ ਹੈਗਾ।
ਡਰਦੀ ਆ।
ਥੋੜਾ ਡਰਦੀ ਡਰਦੀ ਜੀ ਆ। ਤੇ ਇਹਦੇ ਥਣ ਤੁਹਾਨੂੰ ਦਿਖਾ ਦਈਏ ਇੱਕ ਵਾਰੀ।
ਆਹ ਦੇਖ ਸਕਦੇ ਜੀ ਥਣਾਂ ਦਾ ਸਾਈਜ਼ ਗੈਪ ਇਹਦਾ, ਤੇ ਦੂਸਰੇ ਪਾਸੇ ਦਾ ਵੀ ਇੱਕ ਵਾਰੀ ਤੁਹਾਨੂੰ ਦਿਖਾ ਦਈਏ। ਚਾਰ ਕਿਲੋ ਹੁਣ ਦੁੱਧ ਆ ਤੇ ਸੱਤ ਸੱਤਾਂ ਸੱਤਾਂ ਦੀ ਗੱਭਣ ਆ ਤੇ ਅੱਠਵਾਂ ਮਹੀਨਾ ਜਿਹੜਾ ਇਹਨਾਂ ਜਾਣਦੇ ਆ। ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ, ਆਹ ਦੇਖ ਸਕਦੇ ਚਿਹਰੇ ਦਾ। ਤੇ ਮੁੱਲ ਜਿਹੜਾ ਇਹਦਾ ਵੀ ਕਹਿੰਦੇ ਕਿ ਜਿੰਨਾ ਮਰਜ਼ੀ ਕਰ ਲਈਏ, ਤੇ ਇਹਦਾ ਵੀ ਕਹਿੰਦੇ ਵੀ ਸੱਠ ਹਜ਼ਾਰ 'ਚ ਜਿਹੜੀ ਛੋਟ ਇਹਦੀ ਕਰ ਦਿਆਂਗੇ। ਬਾਕੀ ਚਲੋ ਕੋਈ ਵੀਰ ਫੋਨ ਲਾਊਗਾ ਤੇ ਮਾਨ ਤਾਨ ਮੌਕੇ ਤੇ ਹੋਣਾ ਹੀ ਆ। ਉਹਦੀ ਪੈਂਹਠ ਹਜ਼ਾਰ ਚੋਂ ਕਹਿੰਦੇ ਵੀ ਛੋਟ ਕਰ ਦਾਂਗੇ ਤੇ ਇਹਦੀ ਕਹਿੰਦੇ ਵੀ ਸੱਠ ਹਜ਼ਾਰ 'ਚ ਛੋਟ ਕਰਾਂਗੇ। ਤੇ ਹੁਣ ਇੱਕ ਆਹ ਨੀਲੀ ਦੀ ਮੱਝ ਤੁਹਾਨੂੰ ਦਿਖਾਉਣੀ ਆ, ਇਹ ਵੀ ਸੂਈ ਸਵਾਈ ਆ ਤੇ ਬੱਚਾ ਜਿਹੜਾ ਇਹਦਾ ਆ ਬੱਚਾ ਆ। ਅੱਜ ਲੈ ਆਇਓ ਜੀ। ਮੌਕੇ ਤੇ ਇਹਦੇ ਕੋਲ ਕਹਿੰਦੇ ਵੀ ਗਿਆਰਾਂ ਲੀਟਰ ਦੁੱਧ ਜਿਹੜਾ, ਗਿਆਰਾਂ ਬਾਰਾਂ ਲੀਟਰ, ਗਿਆਰਾਂ ਕੁ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਹੈ।
ਵਧੀਆ ਹੈਗਾ ਮਾਂ ਤੇ ਲੱਗ ਦੱਸ ਦਈਏ ਫੋਨ।
ਤੇ ਬਾਰਾਂ ਤੇਰਾਂ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਕਿ ਇਹ ਵੀ ਚਵਾਈ ਜਾਊਗੀ। ਬਾਕੀ ਜੇ ਦੁਪਹਿਰ ਦਾ ਟਾਈਮ ਆ ਵੀਡੀਓ ਬਣਾਉਣ ਦਾ, ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨਾ ਜਿਹੜਾ ਤਿਆਰ ਕਰ ਲੂਗੀ। ਥੋੜੀ ਨਿੱਗਰ ਹਵਾਨੇ ਦੀ ਆ, ਹਵਾਨੇ ਦੀ ਧੱਕ ਥੋੜੀ ਗਾਂਹ ਨੂੰ ਰੱਖਦੀ ਆ। ਬਾਕੀ ਇਹ ਆ ਵੀ ਕੱਦ ਕਾਠ ਵੇਲ ਦੀ ਚੰਗੀ ਆ। ਆਹ ਹਵਾਨਾ ਇਹਦਾ ਦੇਖ ਸਕਦੇ ਜੇ ਇੱਕ ਵਾਰੀ, ਸ਼ਾਮ ਤੱਕ ਜਿਹੜਾ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨਾ ਜਿਹੜਾ ਭਰ ਲੂਗੀ। ਬਾਕੀ ਸੂਈ ਸਵਾਈ ਆ, ਹਵਾਨੇ ਦੀ ਧੱਕ ਥੋੜੀ ਗਾਂਹ ਨੂੰ ਆ। ਬਾਕੀ ਉਤਰ ਇਹ ਆ ਵੀ ਕੱਦ ਕਾਠ ਪਿੱਠ ਪੁੜੇ ਤੋਂ ਚੰਗੀ ਆ। ਬਾਕੀ ਕੋਈ ਵੀਰ ਆਣ ਕੇ ਵੇਖੇ, ਬੇਲ ਵੀ ਇਹਦੀ ਬਾਕੀਆਂ ਨਾਲੋਂ ਲੰਮੀ ਆ।
ਪੁੱਛਦਾ ਭਲਾ ਬਾਬਾ ਫੋਨ ਦਾ।
ਤੇ ਬਾਕੀ ਇੱਥੇ ਆਓ, ਆਪਣੀ ਵੇਖ ਚਾਖ ਕੇ ਤਸੱਲੀ ਕਰਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ। ਜੋ ਵੀ ਕੁਛ ਹੈ ਸਾਰਾ ਕੁਛ ਤੁਹਾਡੇ ਸਾਹਮਣੇ ਹੀ ਹੈ।